ਹਲੋ ਜੀ, ਦਰਸ਼ਨ ਕਰੋ ਜੀ Gurudwara ਖਡੂਰ ਸਾਹਿਬ। ਇੱਧਰੋਂ ਦੀ ਹੈਗੀ ਜੀ ਐਂਟਰੀ, ਇੱਕ ਰਾਹ ਇੱਧਰੋਂ ਵੀ ਆਉਂਦਾ ਆ, ਤੁਸੀਂ ਇੱਧਰੋਂ ਵੀ ਆ ਸਕਦੇ ਆ, ਤੇ ਇਹਦੇ ਨਾਲ ਹੀ ਦੂਜੇ ਪਾਸੇ ਰਾਹ ਇੱਧਰ ਵੀ ਜਾਂਦਾ ਆ। ਚੌਰਾਹਾ ਜਿਹਾ ਬਣਿਆ ਹੋਇਆ ਵਾ, ਇੱਕ ਰਸਤਾ ਇੱਧਰ ਵੀ ਆਉਂਦਾ, ਕਾਫੀ ਦੋ ਤਿੰਨ ਰਾਹ ਲੱਗਦੇ ਆ। ਤੇ ਆ ਹੈਗਾ ਜੀ ਗੁਰਦੁਆਰੇ ਦੀ ਲੁੱਕ, ਇੱਧਰੋਂ ਦੀ ਐਂਟਰੀ ਹੈ ਜੀ Gurudwara ਖਡੂਰ ਸਾਹਿਬ। ਆਇਓ ਚੱਲਦੇ ਆ ਜੀ ਅੰਦਰ, ਤੁਹਾਨੂੰ ਦਰਸ਼ਨ ਕਰਾਉਂਦੇ ਆ Gurudwara ਖਡੂਰ ਸਾਹਿਬ ਦੇ। ਆਜੋ, ਆ ਲਓ ਜੀ, ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਜੀ। ਆਇਆ ਜੀ ਐਂਟਰੀ khadur Sahib ਦੀ। ਦੇਖੋ ਕਿੰਨੀ ਸੋਹਣੀ ਇਮਾਰਤ ਬਣੀ ਹੈ, ਦੇਖੋ ਪੱਥਰ ਘੜਿਆ ਹੋਇਆ ਪੂਰਾ, ਸਾਰੀ ਦੀਵਾਰ ਤੇ ਪੱਥਰ ਘੜ ਕੇ ਲਗਾਇਆ ਹੋਇਆ। ਉੱਪਰ ਤੁਸੀਂ ਦੇਖ ਸਕਦੇ ਲਿਖਿਆ ਵੀ ਹੋਇਆ, ਇੱਧਰ ਇੰਗਲਿਸ਼ 'ਚ ਲਿਖਿਆ ਹੋਇਆ ਪੱਥਰ ਘੜ ਕੇ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਖਡੂਰ ਸਾਹਿਬ Amritsar. ਇੱਧਰ ਪੰਜਾਬੀ 'ਚ ਲਿਖਿਆ, ਨਾਲ ਇਹਦੇ ਬਿਲਕੁਲ ਹਿੰਦੀ ਵਿੱਚ ਵੀ ਲਿਖਿਆ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਖਡੂਰ ਸਾਹਿਬ Amritsar. ਇਮਾਰਤ ਦੇਖੋ ਕਿੰਨੀ ਸੋਹਣੀ ਬਣੀ ਵਾ, ਕਿਆ ਬਾਤ ਹੈ। ਦੇਖੋ ਇੱਧਰਲੇ ਪਾਸੇ ਪ੍ਰਸ਼ਾਦ ਦਾ ਬਣਿਆ ਹੋਇਆ ਜੀ, ਦੇਗ ਲੈ ਸਕਦੇ ਤੁਸੀਂ, ਦੇਗ ਕਰਾਉਣੀ ਤੇ ਇੱਥੇ ਦੇਗ ਲੈ ਸਕਦੇ ਆ। ਇੱਧਰਲੇ ਪਾਸੇ ਦੇਖੋ ਨਿਸ਼ਾਨ ਸਾਹਿਬ ਲੱਗਾ ਹੋਇਆ ਹੈ। ਵਾਹਿਗੁਰੂ ਵਾਹਿਗੁਰੂ। ਆਇਆ ਜੀ ਐਂਟਰੀ, ਇੱਧਰੋਂ ਦੀ ਹੁੰਦੀ ਐਂਟਰੀ। ਇੱਧਰ ਤੁਸੀਂ ਦੇਖ ਸਕਦੇ ਦੋ ਨਿਸ਼ਾਨ ਸਾਹਿਬ ਲੱਗੇ ਆ, ਇੱਕ ਨਿਸ਼ਾਨ ਸਾਹਿਬ ਇੱਧਰਲੇ ਪਾਸੇ ਵੀ ਲੱਗਾ ਹੋਇਆ ਦੇਖੋ। ਆ ਇੱਕ ਇਮਾਰਤ ਦੇਖੋ ਉੱਧਰਲੇ ਪਾਸੇ ਵੀ ਬਣੀ ਆ, ਉੱਧਰ ਬਾਅਦ ਚੱਲਦੇ ਆ, ਪਹਿਲਾਂ ਤੁਹਾਨੂੰ ਅੰਦਰ ਲੈ ਕੇ ਜਾਂਦੇ ਆ ਜੀ। ਆਇਓ ਦਰਸ਼ਨ ਕਰਾਉਣੇ ਤੁਹਾਨੂੰ Gurudwara ਖਡੂਰ ਸਾਹਿਬ।
ਮਿਲਬੇ ਕੀ ਮਹਿਮਾ ਕਰਨ ਨਾ ਸਕੂੰ, ਨਾਨਕ ਪਰੈ ਫਰੀਲਾ, ਨਾਨਕ ਪਰੈ ਫਰੀਲਾ। ਦਿਨ ਰਾਤੀ।
ਹਰਾ ਜੋ ਪਿਆਰ ਨਿਮਖ ਨ ਕੀਜੈ ਜੀਆ। ਦਿਨ ਰਾਤੀ ਹਰਾ ਜੋ ਪਿਆਰ ਸੰਤ ਸੇਵਾ ਕਰ ਭਾਵਨੀ ਆਈਐ।
ਆ ਜੀ Guru Angad Dev Ji ਦੀ ਇੱਥੇ ਇਤਿਹਾਸ ਲਿਖਿਆ ਹੋਇਆ ਜੀ। ਸ਼੍ਰੀ Guru Angad Dev Ji ਇਸ਼ਨਾਨ ਲਈ ਬਾਬਾ ਗੁਰੂ ਅਮਰਦਾਸ ਜੀ ਰੋਜ਼ਾਨਾ ਬਿਆਸ ਦਰਿਆ ਤੋਂ ਜਲ ਦੀ ਗਾਗਰ ਲਿਆਉਣ ਦੀ ਸੇਵਾ ਕਰਿਆ ਕਰਦੇ ਸਨ।
ਮੇਰਾ ਮਾਤਾ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਰਾਖਾ ਸਭਨੀ ਥਾਈ।
ਇੱਕ ਸਥਾਨ ਇੱਧਰ ਵੀ ਬਣਿਆ ਹੋਇਆ, ਦੇਖੋ ਕੋਈ ਸਪੈਸ਼ਲ ਜਗ੍ਹਾ ਬਣਾਈ ਹੋਈ ਆ, ਫੁਹਾਰਾ ਆ, ਫੁਹਾਰੇ ਉੱਪਰ ਚੜ੍ਹਨਾ ਮਨਾ ਹੈ। ਮੈਂ ਕਿਹਾ ਪਤਾ ਨਹੀਂ ਕਿਹੜਾ ਸਥਾਨ ਬਣਿਆ ਵਾ, ਪਰ ਇਹ ਫੁਹਾਰਾ ਬਣਾਇਆ। ਉਹ ਉੱਪਰ ਗਾਗਰ ਜੀ ਬਣਾਈ ਵਾ, ਉਹਦੇ ਵਿੱਚੋਂ ਪਾਣੀ ਛਲਕਦਾ ਹੋਣਾ ਵਾ, ਇਹ ਫੁਹਾਰਾ ਬਣਾਇਆ। ਆਹ ਦੇਖੋ ਕਿੰਨਾ ਸੋਹਣਾ ਆ ਬਾਈ, ਇੱਥੇ ਬਹੁਤ ਜ਼ਿਆਦਾ ਸੋਹਣਾ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਬਹੁਤ ਵਧੀਆ ਪੇੜ ਪੌਦੇ ਬੂਟੇ ਵਗੈਰਾ ਬਹੁਤ ਸੋਹਣੇ ਲੱਗੇ ਆ, ਬਹੁਤ ਵਧੀਆ ਬਣਾਇਆ। ਆ ਹੈਗਾ ਜੀ Gurudwara ਖਡੂਰ ਸਾਹਿਬ। ਦੇਖੋ ਜੀ ਇੱਥੇ ਖਡੂਰ ਸਾਹਿਬ ਦੇ ਅੰਦਰ ਹੀ ਹੈਗਾ ਜੀ Gurudwara ਥੜਾ ਸਾਹਿਬ ਜੀ, ਗੁਰੂ ਅਮਰਦਾਸ ਜੀ। ਇਹਨਾਂ ਦਾ ਨਿਸ਼ਾਨ ਸਾਹਿਬ ਵੀ ਅਲੱਗ ਆ। ਆ ਦੇਖੋ ਇਹ ਤੀਸਰਾ ਨਿਸ਼ਾਨ ਸਾਹਿਬ ਲੱਗਾ ਆ ਇੱਥੇ, ਜਦ ਕਿ ਇਹ Gurudwara Sahib ਹੈਗਾ ਖਡੂਰ ਸਾਹਿਬ ਦੇ ਅੰਦਰ ਹੀ ਆ। ਦੇਖੋ ਤੁਹਾਨੂੰ ਦਿਖਾਣਾ, ਆ ਇੱਧਰਲੇ ਪਾਸੇ ਖਡੂਰ ਸਾਹਿਬ ਆ, ਇਹਦੇ ਦੋ ਨਿਸ਼ਾਨ ਸਾਹਿਬ ਲੱਗੇ ਆ ਤੇ ਨਾਲ ਹੀ ਇਹਦੇ ਅੰਦਰ ਹੀ ਇੱਧਰਲੇ ਪਾਸੇ ਬਣਿਆ ਹੋਇਆ Gurudwara ਥੜਾ ਸਾਹਿਬ ਜੀ। ਆਇਓ ਤੁਹਾਨੂੰ ਅੰਦਰੋਂ ਦਿਖਾਉਂਦੇ ਆ।
ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ, ਦੇਖੋ ਕਿੰਨਾ ਵਧੀਆ ਬਣਾਇਆ, ਸਾਰੇ ਪਾਸੇ ਪੱਥਰ ਹੀ ਪੱਥਰ ਲਗਾਇਆ। ਇਹ ਹੈ ਜੀ khadur Sahib. ਹਰ ਪਾਸੇ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਦੇਖੋ ਇਮਾਰਤ ਦੇਖੋ ਕਿੱਡੀ ਵੱਡੀ ਆ। ਇਸ ਟਾਈਮ ਆਪਾਂ Gurudwara Sahib ਦੇ ਬਾਹਰ ਆ ਚੁੱਕੇ ਹਾਂ ਜੀ। ਇੱਧਰਲੇ ਪਾਸੇ ਜਿਹੜਾ ਆ ਖੂਹ ਵੀ ਹੈਗਾ ਜੀ, ਖੂਹ ਬੀਬੀ ਅਮਰੋ ਜੀ। ਆਹ ਦੇਖੋ ਜੀ, ਇੱਥੇ ਇਤਿਹਾਸਕ ਜਗ੍ਹਾ ਵਾ ਸਾਰੀਆਂ, ਇਤਿਹਾਸਕ ਗੁਰਦੁਆਰੇ। ਇੱਥੇ ਖੂਹ ਵੀ ਹੈਗਾ ਜੀ, ਤੁਸੀਂ ਖੂਹ ਦੇ ਵੀ ਦਰਸ਼ਨ ਕਰ ਸਕਦੇ ਆ। ਇਹ ਆ ਜੀ ਖੂਹ। ਬਾਕੀ ਤੁਸੀਂ ਉੱਥੇ ਇਹਦਾ ਇਤਿਹਾਸ ਸਾਹਮਣੇ ਲਿਖਿਆ ਤੇ ਇਹਨੂੰ ਪੌਜ਼ ਕਰਕੇ ਤੁਸੀਂ ਇਹਦਾ ਇਤਿਹਾਸ ਪੜ੍ਹ ਸਕਦੇ ਆ ਜੀ। ਆਹ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਪਿਆ ਇਸ ਟਾਈਮ। ਥੋੜ੍ਹਾ ਸ਼ਾਮ ਦਾ ਟਾਈਮ ਆ, ਸੂਰਜ ਦੇਖੋ ਸਾਹਮਣੇ, ਉਹ ਦੇਖੋ ਸਾਹਮਣੇ ਉੱਥੇ ਸੂਰਜ ਡੁੱਬ ਗਿਆ ਆ। ਤੇ ਇੱਧਰ ਦੇਖੋ ਬੂਟੇ ਵਗੈਰਾ ਕਿੰਨੇ ਲਾਏ ਹੋਏ, ਕਿੰਨਾ ਸਾਫ਼ ਸਫਾਈ ਆ ਬਾਈ। ਇੱਧਰਲੇ ਪਾਸੇ ਆ ਦੇਖੋ ਤੁਸੀਂ ਲਿਖਿਆ ਹੋਇਆ ਅਜਾਇਬ ਘਰ ਦੇਖਣਾ ਨਾ ਭੁੱਲਣਾ ਜੀ। ਆਹ ਸਾਹਮਣੇ ਹੈਗਾ ਜੀ ਅਜਾਇਬ ਘਰ, ਕਿੰਨੀ ਸੋਹਣੀ ਇਮਾਰਤ ਬਣੀ ਆ ਅਜਾਇਬ ਘਰ ਦੀ ਵੀ, ਦੇਖੋ ਬਹੁਤ ਜ਼ਿਆਦਾ ਵਧੀਆ। ਇੱਧਰ ਦੇਖੋ ਕਿੰਨੀ ਵਧੀਆ ਤਰੀਕੇ ਨਾਲ ਸਾਫ਼ ਸਫਾਈ ਰੱਖੀ ਆ, ਕਿੰਨਾ ਵਧੀਆ ਸਜਾ ਕੇ ਰੱਖਿਆ ਆ। ਦੇਖੋ ਕਟਿੰਗ ਕੁਟਿੰਗ ਕਰਕੇ ਬਹੁਤ ਵਧੀਆ ਤਰੀਕੇ ਨਾਲ ਬਣਾਇਆ, ਬਹੁਤ ਸੋਹਣਾ ਲੱਗਦਾ ਪਿਆ ਇਸ ਟਾਈਮ ਤੇ। ਆਹ ਦੇਖੋ ਜੀ ਇੱਧਰਲੇ ਪਾਸੇ ਉਰਦੂ ਦੇ ਵਿੱਚ ਵੀ ਲਿਖਿਆ ਹੋਇਆ, ਦੇਖੋ ਆਹ ਬੋਰਡ ਪਿਆ ਹੋਇਆ, ਇਤਿਹਾਸ ਲਿਖਿਆ ਹੋਇਆ ਵਾ। ਇੱਧਰਲੇ ਪਾਸੇ ਵੀ ਇਤਿਹਾਸ ਲਿਖਿਆ ਹੋਇਆ ਵਾ। ਇਹ ਵੀ ਮੈਂ ਤੁਹਾਨੂੰ ਇੱਥੇ ਰੋਕ ਦਿੰਦਾ ਵਾ, ਤੁਸੀਂ ਸਕਰੀਨਸ਼ਾਟ ਲੈਣਾ ਤੇ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ ਜੀ। ਆਹ ਲਓ ਜੀ, ਆਹ ਹੈਗਾ ਜੀ ਸਿੱਖ ਅਜਾਇਬ ਘਰ। ਦੇਖੋ ਜੀ ਭਾਈ ਲਹਿਣਾ ਜੀ, ਆਹ ਲਓ ਜੀ ਭਾਈ ਲਹਿਣਾ ਜੀ ਆਪਣੇ ਸਾਥੀਆਂ ਦੇ ਸੰਗ ਦੇਵੀ ਦਰਸ਼ਨਾਂ ਨੂੰ ਜਾਂਦੇ ਹੋਏ। ਇਹ ਹੈਗਾ ਜੀ Guru Nanak Dev Ji ਦੇ ਦਰਸ਼ਨ ਅਭਿਲਾਸ਼ੀ ਭਾਈ ਲਹਿਣਾ ਜੀ ਗੁਰੂ ਜੀ ਤੋਂ ਉਹਨਾਂ ਦੇ ਘਰ ਦਾ ਰਾਹ ਪੁੱਛਦੇ ਹੋਏ।
ਰਾਤ ਸਮੇਂ ਦਰਿਆ ਕਿਨਾਰੇ Guru Nanak Dev Ji ਦੇ ਕੱਪੜੇ ਧੋਂਦੇ ਹੋਏ।
ਭਾਈ ਲਹਿਣਾ ਜੀ ਰਾਤ ਦੇ ਸਮੇਂ ਦਰਿਆ ਕਿਨਾਰੇ Guru Nanak Dev Ji ਦੇ ਕੱਪੜੇ ਧੋਂਦੇ ਹੋਏ। ਲੂਣ ਦੀ ਪੰਡ ਲੈ ਕੇ ਆਏ ਭਾਈ ਲਹਿਣਾ ਜੀ ਨੂੰ ਮਾਤਾ ਸੁਲੱਖਣੀ ਜੀ ਖੇਤਾਂ ਵੱਲ ਆਏ Guru Nanak Dev Ji ਦੇ ਬਾਰੇ ਦੱਸਦੇ ਹੋਏ ਇਸ ਤਸਵੀਰ ਦੇ ਵਿੱਚ ਜੀ। ਤਸਵੀਰਾਂ ਤਾਂ ਬਹੁਤ ਆ, ਕੱਲੀ ਕੱਲੀ ਤਸਵੀਰ ਜੇ ਤੁਹਾਨੂੰ ਐਕਸਪਲੇਨ ਕਰਨ ਲੱਗੇ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਜੀ ਇੱਥੇ। ਚਲੋ ਅੱਗੇ ਚੱਲਦੇ ਹਾਂ। ਕੀ ਬੋਲੋ
ਮੈਂ ਬੋਲ Guru Nanak Dev Ji ਭਾਈ ਲਹਿਣਾ ਜੀ ਨੂੰ ਸ਼ਮਸ਼ਾਨ ਘਾਟ ਸ਼ਮਸ਼ਾਨ ਘਾਟ ਵਿੱਚ ਪਏ ਮੁਰਦੇ ਨੂੰ ਖਾਣ ਦਾ ਆਦੇਸ਼ ਦਿੰਦੇ ਹੋਏ।
ਹੈ, ਇਹ ਇੱਥੇ ਲਿਖਿਆ ਹੋਇਆ ਦੇਖੋ, Guru Nanak Dev Ji ਭਾਈ ਲਹਿਣਾ ਜੀ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਪਏ ਮੁਰਦੇ ਨੂੰ ਖਾਣ ਦਾ ਆਦੇਸ਼ ਦਿੰਦੇ ਹੋਏ। ਇਹ Gurudwara Sahib ਦੇ ਵਿੱਚ ਤਸਵੀਰ ਲੱਗੀ ਹੋਈ ਹੈ ਜੀ। ਆਹ ਦੇਖੋ, ਇਹ ਖਡੂਰ ਸਾਹਿਬ ਦੇ ਵਿੱਚ ਸਾਰੀ ਅਜਾਇਬ ਘਰ 'ਚ ਤਸਵੀਰਾਂ ਲੱਗੀਆਂ ਹੋਈਆਂ ਵਾ। Guru Angad Dev Ji ਲਿਖਾਰੀਆਂ ਕੋਲੋਂ ਬਾਲ ਬੋਧ ਲਿਖਵਾ ਕੇ ਬੱਚਿਆਂ ਵਿੱਚ ਵੰਡਦੇ ਹੋਏ। ਕਿੰਨੀ ਸੋਹਣੀ, ਕਿੰਨੀ ਡਿਟੇਲਿੰਗ 'ਚ ਤਸਵੀਰ ਬਣਾਈ ਆ, ਬਹੁਤ ਜ਼ਿਆਦਾ ਵਧੀਆ, ਬਹੁਤ ਹੀ ਸੋਹਣੀ ਤਸਵੀਰ ਆ ਬਾਈ। ਆਹ ਦੇਖੋ ਜੀ ਤੁਸੀਂ ਖਡੂਰ ਸਾਹਿਬ ਦੇ ਜਿਹੜੀ ਐਂਟਰੀ ਤੇ ਆਹ ਗੇਟ ਬਣਿਆ ਹੋਇਆ, ਪੂਰਾ ਪੱਥਰ ਦਾ ਹੀ ਆ। ਦੇਖੋ ਸਾਰਾ ਪੱਥਰ ਘੜ ਕੇ ਬਣਾਇਆ ਹੋਇਆ ਗੇਟ, ਦੇਖੋ ਕਿੰਨਾ ਸ਼ਾਨਦਾਰ ਆ। ਇੱਧਰਲੇ ਪਾਸੇ ਗੁਰੂ ਕਾ ਲੰਗਰ ਵੀ ਹੈਗਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਲਿਖਿਆ ਹੋਇਆ ਵਾ ਗੁਰੂ ਕਾ ਲੰਗਰ। ਆਇਓ ਤੁਹਾਨੂੰ ਲੰਗਰ ਹਾਲ ਵੀ ਦਿਖਾ ਦਿੰਦੇ ਇੱਕ ਵਾਰੀ। ਇੱਧਰਲੇ ਪਾਸੇ ਜੋੜਾ ਘਰ ਹੈਗਾ, ਇੱਥੇ ਤੁਸੀਂ ਜੋੜਾ ਜਮ੍ਹਾਂ ਕਰਾ ਸਕਦੇ ਆ। ਆਹ ਦੇਖੋ ਜੀ, ਇੱਧਰ ਹੈਗਾ ਵਾ ਲੰਗਰ ਹਾਲ, ਗੁਰੂ ਕਾ ਲੰਗਰ। ਆਇਓ ਦੇਖ ਕੇ ਆਉਂਦੇ ਹਾਂ ਕਿਸ ਤਰੀਕੇ ਦਾ ਹੈਗਾ ਜੀ। ਮੈਂ ਵੀ ਫਸਟ ਟਾਈਮ ਆਇਆ ਵਾਂ। ਆਹ ਇਮਾਰਤ ਬਣੀ ਹੋਈ ਆ, ਉਹ ਸਾਹਮਣੇ ਸਿਲਾਈ ਸੈਂਟਰ ਵੀ ਹੈਗਾ ਜੀ, ਉੱਥੇ ਲਿਖੋ ਲਿਖਿਆ ਹੋਇਆ ਸਿਲਾਈ ਸੈਂਟਰ ਖੁੱਲ ਚੁੱਕਾ ਹੈ ਜੀ। ਆ ਇੱਧਰਲੇ ਪਾਸੇ ਬਣਿਆ ਹੋਇਆ ਵਾ ਲੰਗਰ ਹਾਲ, ਇੱਥੇ ਚਾਹ ਵਗੈਰਾ ਪੀਣੀ ਤਾਂ ਚਾਹ ਵਗੈਰਾ ਮਿਲ ਜਾਂਦੀ ਆ। ਇਸ ਟਾਈਮ ਤਾਂ ਚਾਹ ਦਾ ਲੰਗਰ ਹੈਗਾ ਆ। ਇੱਧਰ ਬਰਤਨ ਵਗੈਰਾ ਲੱਗੇ ਹੋਏ ਆ, ਇੱਥੋਂ ਤੁਸੀਂ ਬਰਤਨ ਵੀ ਲੈ ਸਕਦੇ ਆ। ਪਿੱਛੇ ਬਰਤਨ ਧੋਣ ਵਾਸਤੇ ਵੀ ਜਗ੍ਹਾ ਬਣੀ ਹੋਈ ਆ। ਇੱਧਰਲੇ ਪਾਸੇ ਇੱਕ ਵਾਟਰ ਕੂਲਰ ਵੀ ਲੱਗਾ, ਜੇ ਤੁਸੀਂ ਪਾਣੀ ਵਗੈਰਾ ਭਰਨਾ ਵਾ ਠੰਡਾ ਤੇ ਠੰਡਾ ਪਾਣੀ ਵੀ ਮਿਲ ਜਾਂਦਾ ਆ। ਬਾਕੀ ਆਹ ਲੁੱਕ ਹੈਗੀ ਆ ਜੀ ਇੱਥੇ ਲੰਗਰ ਹਾਲ ਦੀ। ਆਹ ਦੇਖੋ ਜੀ, ਟਾਈਮ ਹੋ ਗਿਆ ਜੀ ਥੋੜਾ, ਦੱਸਦਾ ਤੁਹਾਨੂੰ ਮੈਂ ਕਿੰਨਾ ਟਾਈਮ, ਸਵਾ ਸੱਤ ਹੋ ਗਿਆ ਜੀ, ਸੱਤ ਵੀਹ ਹੋ ਗਏ ਆ। ਤੇ ਆਇਓ ਚੱਲਦੇ ਆ। ਚਲੋ ਜੀ, ਇਹ ਸੀਗਾ ਜੀ ਖਡੂਰ ਸਾਹਿਬ ਦਾ Gurudwara. ਤੁਹਾਨੂੰ ਖਡੂਰ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਾਏ। ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਜੀ ਖਡੂਰ ਸਾਹਿਬ ਦੇ ਦਰਸ਼ਨ ਕਰਕੇ। ਤੇ ਮਿਲਦੇ ਆ ਜੀ ਤੁਹਾਨੂੰ ਨੈਕਸਟ ਵੀਡੀਓ 'ਚ, ਤਦ ਤੱਕ ਲਈ ਠੀਕ ਆ ਜੀ, ਓਕੇ, ਬਾਏ ਬਾਏ, ਆਪਣਾ ਖਿਆਲ ਰੱਖਿਓ।